ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਕੁਲਪ੍ਰੀਤ ਸਿੰਘ ਹੈ।
ਉੱਚੀ ਬੋਲੋ।
ਹਾਂਜੀ ਗਿੱਲ ਸਾਹਿਬ, ਜਿਹੜਾ ਕਿ ਅੱਜ ਜਿਹੜਾ ਇੱਕ ਨੌਜਵਾਨ ਸਾਹਮਣੇ ਪਈ ਆ, ਡੈੱਡ ਬੋਡੀ ਪਈ ਆ ਔਰ ਨਸ਼ੇ ਦੇ ਨਾਲ ਇਹਨਾਂ ਦੀ ਮੌਤ ਹੋ ਗਈ ਆ, ਸਾਰੇ ਅ, ਪ੍ਰਤੱਖਦਰਸ਼ੀ ਵੀ ਕਹਿ ਰਹੇ ਆ, ਤੁਸੀਂ ਵੀ ਇਸ ਚੀਜ਼ ਨੂੰ ਵੇਖਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਨਿੰਦਣਯੋਗ ਗੱਲ ਆ ਜੀ। ਇੱਕ ਨੌਜਵਾਨ ਜੋ ਨਸ਼ੇ ਦੀ ਡੋਜ਼ ਲੈ ਕੇ, ਓਵਰਡੋਜ਼ ਲੈ ਕੇ ਸ਼ਰੇਆਮ ਬੱਸ ਸਟੈਂਡ ਦੇ ਵਿੱਚ ਪਿਆ ਵਾ। ਪੰਜਾਬ ਸਰਕਾਰ ਨੂੰ ਇਹਦੇ 'ਤੇ ਸ਼ਰਮ ਆਉਣੀ ਚਾਹੀਦੀ ਆ ਕਿ ਇਹ ਕੀ ਹੋਣ ਦਿਆ ਵਾ। ਜਿਨ੍ਹਾਂ ਨੇ ਸਰਕਾਰ ਹੀ ਇਸ ਚੀਜ਼ 'ਤੇ ਬਣਾਈ ਕਿ ਨਸ਼ਾ ਛਡਾਵਾਂਗੇ, ਚੌਂ ਹਫ਼ਤਿਆਂ ਦੇ ਵਿੱਚ ਨਸ਼ਾ ਛਡਾਵਾਂਗੇ, ਚਾਰ ਹਫ਼ਤਿਆਂ 'ਚ ਨਸ਼ਾ ਤੇ ਕੀ ਛਡਾਉਣਾ। ਪਰ ਇੱਥੇ ਜੋ ਸਾਡੇ ਪੱਟੀ ਦੇ ਹਾਲਾਤ ਆ, ਰੋਜ਼ ਹੀ ਤੁਸੀਂ ਵੇਖਦੇ, ਤੁਸੀਂ ਮੇਰੇ ਤੋਂ ਪੱਤਰਕਾਰ ਤੁਸੀਂ ਜ਼ਿਆਦਾ ਜਾਣਦੇ ਹੋ ਕਿ ਰੋਜ਼ ਹੀ ਇੱਕ ਦੋ ਨੌਜਵਾਨ ਇਹ ਨਸ਼ਾ ਕਰਕੇ ਤੇ ਕਿਤੇ ਨਾ ਕਿਤੇ ਇੱਦਾਂ ਹੀ ਰਾਹ ਕੂਚੇ ਪਏ ਗਲੀਆਂ 'ਚ, ਤੇ ਕੋਈ ਇਹਦੀ ਸੁਣਵਾਈ ਨਹੀਂ, ਕੋਈ ਸਰਕਾਰ ਇਹਦੇ ਵੱਲ ਧਿਆਨ ਨਹੀਂ ਦਿੰਦੀ। ਕਿੱਥੇ ਕੇਜਰੀਵਾਲ ਦਿੱਲੀਓਂ ਆ ਕੇ ਕਹਿੰਦਾ ਹੈ ਕਿ ਨਸ਼ਾ ਨਸ਼ੇ ਨਾਲ ਇੱਥੇ ਮੁੰਡੇ ਮਰੇ, ਇੱਥੇ ਲੋਕਾਂ ਦੀਆਂ ਮਾਵਾਂ ਦੇ ਨਾਲ ਗੱਲ ਲਾ ਕੇ ਝੂਠਾ ਜਿਹੜਾ ਪ੍ਰਚਾਰ ਕੀਤਾ, ਉਹ ਅੱਜ ਉਹਨਾਂ ਨੇ ਉਹ ਪ੍ਰ- ਉਹ ਚੀਜ਼ ਨੂੰ ਬੰਦ ਕਰਨ ਦੀ ਬਜਾਏ ਅੱਗੇ ਨਾਲੋਂ ਦਸ ਗੁਣਾ ਜ਼ਿਆਦਾ ਵਧਾਤਾ ਕਿ ਰੋਜ਼ ਹੀ ਕੋਈ ਨਾ ਕੋਈ ਨੌਜਵਾਨ ਮਰ ਮਰਨ ਦਿਆ ਵਾ। ਇਸ ਕਰਕੇ ਹੱਥ ਜੋੜ ਕੇ ਅਪੀਲ ਆ ਪੰਜਾਬ ਸਰਕਾਰ ਨੂੰ ਕਿ ਜਵਾਨੀ ਨੂੰ ਬਚਾ ਲਓ, ਇਸ ਨਸ਼ੇ ਨੂੰ ਬੰਦ ਕਰ ਦਿਓ। ਇਹ ਜੋ ਨਸ਼ਾ ਵਾ, ਇਹ ਹਰ ਘਰ ਦੇ ਵਿੱਚ ਵੜ ਗਿਆ ਵਾ, ਹਰ ਇੱਕ ਦੇ ਘਰ ਹੀ ਇਹਦਾ ਸੇਕ ਲੱਗਣ ਦਿਆ ਵਾ। ਇਹ ਕਿਤੇ ਇਹ ਨਾ ਹੋਵੇ ਕਿ ਪੰਜਾਬ ਖਾਲੀ ਹੋ ਜੇ ਤੇ ਤੁਸੀਂ ਮੁੜ ਕੇ ਆਖੋ ਕਿ ਪੰਜਾਬ ਬਦਲ ਗਿਆ ਵਾ।
ਨਾ ਆਪਣਾ ਜੀ?
ਮੇਰਾ ਨਾਮ ਹਰੀ ਸਿੰਘ ਹੈ।
ਹਾਂਜੀ, ਇਹ ਜਿਹੜਾ ਜਿਹੜੇ ਵੀਰ ਦੀ ਡੈਥ ਹੋਈ ਆ, ਕੀ ਤੁਹਾਡਾ ਕੀ ਲੱਗਦਾ?
ਇਹ ਸਾਡਾ ਭਤੀਜਾ ਸੀ ਜੀ।
ਹਾਂਜੀ।
ਨਸ਼ਾ ਕਰਦਾ ਸੀਗਾ, ਪਰ ਨਸ਼ਾ ਜਿਹੜਾ ਹੈ, ਹੁਣ ਸਰਕਾਰਾਂ, ਜਿਹੜੀ ਸਰਕਾਰ ਹੈ, ਨਸ਼ਾ ਕੋਈ ਬੰਦ ਨਹੀਂ ਕਰਾ ਰਹੀ ਹੈ। ਇਹ ਸਰਕਾਰਾਂ ਨੇ ਬੇੜਾ ਗਰਕ ਕਰਨ ਦੀਆਂ ਨੇ। ਜਦੋਂ ਦੀ ਸਰਕਾਰ ਆਈ ਹੈ ਨਵੀਂ, ਇਹਨੇ ਕੋਈ ਬੰਦ ਕੀਤਾ ਹੈ? police ਸ਼ਰੇਆਮ ਵਿਕਾਉਣ ਡਈ ਆ, ਸਾਰਾ ਵਿਕਣ ਦਿਆ। ਸ਼ਹਿਰ ਦੇ ਵਿੱਚ ਨਹੀਂ ਵਿਕਦਾ, ਪਿੰਡਾਂ 'ਚ ਵਿਕਣ ਨਹੀਂ ਦਿਆ। ਜਿਹੜੇ ਆਪ ਪੀਂਦੇ ਨੇ, police ਵਾਲੇ ਚੱਲ ਜਾ ਕੇ ਇਹਨਾਂ ਵੇ ਬੰਦ ਕੀ ਕਰਨਾ ਨੇ? ਸਾਰਾ ਕੁਝ ਆਪ ਹੋਣ ਦਿਆ ਇਹਨਾਂ, police ਕਰਾਉਣ ਦੀ ਹੈ ਸਾਰਾ ਕੁਝ।
ਪੰਜਾਬ ਸਰਕਾਰ ਕਹਿੰਦੀ ਕਿ ਅਸੀਂ ਤਿੰਨਾਂ ਮਹੀਨਿਆਂ 'ਚ ਨਸ਼ੇ ਦਾ ਲੱਕ ਤੋੜ ਦਿਆਂਗੇ।
ਨਾ ਜੀ, ਲਾ- ਲਾ ਕੇ ਨਾ ਤੋੜਨਾ ਨਹੀਂਗਾ, ਲਾ ਕੇ ਬੰਨਣਗੇ ਸਗੋਂ। ਇਹਨਾਂ ਤੇ ਬੇੜਾ ਗਰਕ ਕਰਤਾ ਹੈ। ਪਹਿਲੀਆਂ ਸਰਕਾਰਾਂ ਨਾਲੋਂ ਵੀ ਇਹ ਖਤਮ ਕਰਤਾ ਇਹਨਾਂ ਨੇ ਕੰਮ। ਕੋਈ ਵੀ ਕਿਤੇ ਵੀ ਦੱਸੋ ਸਾਨੂੰ, ਨਸ਼ਾ ਕਦੀ ਫੜਿਆ ਨਸ਼ੇ ਵਾਲਾ ਬੰਦਾ ਵੀ ਵੇਚਦਾ? ਇਹ ਅਹ, ਗਰੀਬਾਂ ਨੂੰ ਫੜਦੇ, ਗੱਡੀਆਂ ਦੇ ਚਲਾਨ ਕੱਟੀ ਜਾਂਦੇ ਆ ਫੜ ਕੇ, ਦੂਜੇ ਤੀਜੇ ਨੂੰ ਮੋਟਰਸਾਈਕਲ ਨੂੰ ਘੇਰ ਲਿਆ ਜਵਾਕ ਨੂੰ, ਚਲਾਨ ਕੱਟਦਾ ਜੀ ਤੇਰਾ। ਇਹਦਾ ਇਹੋ ਜਿਹੇ ਬੰਦਿਆਂ ਨੂੰ ਵੇਖਣ ਸਾ ਆ ਕੇ। ਹੁਣ ਕੋਈ police ਵਾਲਾ ਹੈਗਾ ਇੱਥੇ ਆ ਕੇ ਵਕਤ ਦੱਸੇ ਮੈਨੂੰ ਕੋਈ ਵੀ ਕੀ ਇਹਨੂੰ ਕਰਨਾ ਕੀ ਨਹੀਂ? ਕੋਈ ਬੰਦਾ ਇਹਦੇ ਲਾਗੋਂ ਭੱਜਿਆ? ਕੈਮਰੇ ਵੀਡੀਓ ਚੈੱਕ ਕਰਨ, ਕੀ ਤੋਂ ਲਿਆਂਦਾ, ਕੀ ਤੋਂ ਵੇਚਿਆ। ਪੱਟੀ ਚੋਂ ਲੈ ਕੇ ਬੰਦਾ ਪੱਟੀ ਦੇ ਵਿੱਚ ਹੀ ਮਰ ਗਿਆ।
ਕਿੰਨੇ
ਇਹਨਾਂ ਦਾ ਬੇੜਾ ਗਰਕ police ਦਾ ਕੀਤਾ ਪਿਆ, police ਨੇ ਸਾਰਾ ਬੇੜਾ ਗਰਕ ਕੀਤਾ ਜੀ।
ਇਹ ਵੀ
ਹਾਂ, ਤਲਾਕ ਹੋਏ ਆ, ਘਰ ਦੀ ਦੇ ਤਲਾਕ ਹੋਏ ਆ।
ਤਲਾਕ ਨੂੰ ਕਿੰਨਾ ਚਿਰ ਹੋ ਗਿਆ ਜੀ ਇਹਦਾ?
ਤਲਾਕ ਹੋਇਆ ਨੂੰ ਤਾਂ ਦੋ ਸਾਲ ਹੀ ਹੋ ਗਏ ਨੇ ਤਕਰੀਬਨ। ਇਕੱਲਾ ਹੀ ਰਹਿੰਦਾ ਸੀਗਾ, ਇਹਦਾ ਡੈਡੀ ਆ ਬਜ਼ੁਰਗ ਵਿਚਾਰਾ, ਦੋਵੇਂ ਪਿਓ ਪੁੱਤ ਰਹਿੰਦੇ ਸੀਗੇ। ਬੱਚਾ ਉਹ ਨਾਲ ਲੈ ਗਈ ਹੈ।
ਤੇ ਮਾਤਾ ਦੀ deth ਨੂੰ ਕਿੰਨਾ ਚਿਰ ਹੋ ਗਿਆ?
ਮਾਤਾ ਨੂੰ ਦੋ ਤਿੰਨ ਸਾਲ ਹੋ ਗਏ।
ਹਾਂਜੀ, ਲਾਡੀ।
ਜਿਹੜਾ ਮਰਨ ਵਾਲਾ ਵਾ, ਇਹ ਆ- ਆਪਣਾ ਕੀ ਲੱਗਦਾ ਜੀ?
ਭਤੀਜਾ ਹੈ ਜੀ।
ਤੇ ਸਰਕਾਰਾਂ ਨੂੰ ਤੁਸੀਂ ਕੀ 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 ਕਹਿਣਾ ਚਾਹੁੰਦੇ ਯਾਰ ਜਿਹੜੇ ਨਸ਼ੇ ਦੇ?
ਹਾਂਜੀ, ਨਸ਼ੇ ਦਾ ਕਰਕੇ ਇਹ ਹੀ ਹੈ, ਸਾਰੇ ਨਸ਼ੇ ਨੇ ਪੂਰਾ ਹੋ ਗਿਆ ਵਾ। ਨਸ਼ਾ ਬਹੁਤ ਜ਼ਿਆਦਾ ਖਰਾਬ ਆ। ਵੇਖੋ ਲਾਸ਼ ਕਿੱਡੀ ਇਹਦੀ ਦੇਹ ਆ, ਨਸ਼ੇ ਨਾਲ ਹੀ ਪੂਰਾ ਹੋ ਗਿਆ। ਟੀਕਾ ਲਾ ਕੇ।
ਜਿਹੜੀ ਪੰਜਾਬ ਪੰਜਾਬ ਸਰਕਾਰ ਤੇ ਕਹਿੰਦੀ ਬਈ ਨਸ਼ਾ ਜੜ੍ਹੋਂ ਖਤਮ ਕਰਾਂਗੇ।
ਜੜੋਂ ਤਾਂ ਸਰ ਕਰ ਨਹੀਂ ਸਕਦੇ, ਇਹ ਸਗੋਂ ਜ਼ਿਆਦਾ ਕਰਨ ਦਾ ਨਸ਼ਾ। ਇਹਨਾਂ ਦੇ ਸਾਰੇ ਬੇਕਾਰ ਕਰਤੇ ਜਵਾਕ। ਵੇਖੋ ਆਹ ਕਿੱਡੀ ਦੇਹ ਇਹਦੀ। ਇਹੋ ਜਿਹਾ ਕਬੱਡੀ ਖੇਡੇ ਤੇ ਭੈਣ ਚੋ ਲੱਖਾਂ ਰੁਪਈਆ ਖੇਡਦੇ ਆ ਮੁੰਡੇ।
police ਤੇ ਆਪ ਕਰਾਉਂਦੇ ਹੀ ਆ ਤੇ police ਤੇ ਡੱਕਦੀ ਕਿਸੇ ਨੂੰ।
ਆ police ਦੇ ਨਸ਼ੇ ਆਪ ਕਰਾਉਂਦੇ ਹੀ ਆ। ਆ।
Delhi crime national news, नज़र सब पर।